ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤਾਂ ਅੱਜ ਆਪਾਂ ਗੱਲ ਕਰਾਂਗੇ ਜੀ ਜਿਹੜੀ ਫੁੱਲ ਗੋਭੀ ਜਾਂ ਬੰਦ ਗੋਭੀ ਦੇ ਵਿੱਚ ਜਿਹੜੀ ਬਾਥੂ ਦੀ ਦਿੱਕਤ ਆਪਾਂ ਨੂੰ ਆਉਂਦੀ ਆ। ਤਾਂ ਪਹਿਲਾਂ ਜਿਹੜਾ ਆਪਾਂ ਛੋਟੇ ਲੈਵਲ 'ਤੇ ਜਦੋਂ ਬਾਥੂ ਹੁੰਦਾ ਦੂਜੇ ਪੱਤੇ 'ਤੇ ਜਾਂ ਬਰੀਕ ਜਾਂ ਕਣ ਜਿਹੇ ਵਾਂਗੂ ਆਪਾਂ ਨੂੰ ਦੀਂਹਦਾ ਲਾਲ ਜਿਹਾ, ਤਾਂ ਉਦੋਂ ਆਪਾਂ ਆਕਸੀਗੋਲਡ ਦੀ ਦਵਾਈ ਇਹਦੇ 'ਤੇ ਪਾਈ ਸੀ। ਫੇਰ ਵੀ ਜਿਹੜਾ ਆ ਇਸ ਤਰ੍ਹਾਂ ਜਿਵੇਂ ਆਹ ਆਪਾਂ ਕਹਿ ਸਕਦੇ ਹਾਂ ਆਹ ਬਿੱਡਾਂ ਦੇ ਉੱਤੇ ਰਹਿ ਜਾਂਦਾ। ਇਹਨੂੰ ਮਾਰਨਾ ਬੜਾ ਜ਼ਰੂਰੀ ਆ ਬਾਈ। ਜੇ ਤੁਹਾਡੀ ਬੰਦ ਗੋਭੀ ਜਾਂ ਫੁੱਲ ਗੋਭੀ ਜਾਂ ਕਿਸੇ ਵੱਲ ਦੇ ਵੱਲਾਂ ਆਪਾਂ ਲਾਈਆਂ, ਖੀਰਾ, ਕੱਦੂ, ਤੋਰੀ, ਕਰੇਲਾ ਜੋ ਵੀ ਲਾਇਆ, ਤਾਂ ਉਹਦੇ ਵਿੱਚ ਜੇ ਬਾਥੂ ਦੀ ਦਿੱਕਤ ਆਉਂਦੀ ਆ ਤਾਂ ਉਹਦੀ ਸਮੱਸਿਆ ਦਾ ਉਦੋਂ ਬਾਅਦ ਹੱਲ ਬਾਈ ਜੀ ਕਸੀਆ, ਉਹ ਜ਼ਰੂਰ ਵਾਹੋ। ਅਸੀਂ ਤਾਂ ਆਪ ਸੁਬਾਹ ਸੁਬਾਹ ਜਿਹੜਾ ਹੈਗਾ 2 ਘੰਟੇ ਲਾਈਦੇ ਆ ਤੇ ਨਾਲੇ ਬਾਗ ਨੂੰ ਬੜੀ ਡੋਡੀ ਆਈ ਆ, ਫੁੱਲ ਜਿਹੜਾ ਮਹਿਕ ਰਿਹਾ ਇਸ ਟਾਈਮ ਪੂਰਾ, ਤੇ ਆਕਸੀਜਨ ਇਹਦੇ ਵਿੱਚੋਂ ਲਈਦੀ ਆ, 2 ਘੰਟੇ ਲਾ ਲਈਦੇ ਆ। ਤੇ ਜਿਹੜਾ ਬਾਥੂ ਮਾਰਨਾ ਜ਼ਰੂਰੀ ਆ ਜੀ। ਜਿਹੜਾ ਬਾਥੂ ਆ ਫੁੱਲ ਗੋਭੀ, ਬੰਦ ਗੋਭੀ ਜਾਂ ਕਿਸੇ ਵੱਲ ਦੇ ਵਿੱਚ ਆਪਾਂ ਲਾਉਂਦੇ ਆ, ਉਹਦੇ ਤੋਂ ਸੁੰਡੀ ਬਹੁਤ ਜ਼ਿਆਦਾ ਪੈਦਾ ਹੁੰਦੀ ਆ। ਗੋਭੀ ਨੂੰ ਸੁੰਡੀ ਤੇ ਜਿਹੜੀ ਵੱਲ ਆ ਉਹਨੂੰ ਆਪਾਂ ਕਹਿ ਸਕਦੇ ਆ ਵੀ ਵਾਇਰਸ, ਜਿਹੜੇ ਅੱਗੋਂ ਵੱਲ ਮੂੰਹ ਜਾਂ ਚੱਕਣ ਲੱਗ ਪੈਂਦੀ ਆ, ਉਹਦੇ ਮੂਹਰੇ ਜੂੰ, ਸਿਰ 'ਚ ਜੂੰ ਜਿਹੀ ਬਣ ਜਾਂਦੀ ਆ ਅਗਲੇ ਮੱਥੇ ਤੋਂ, ਉਹਨੂੰ ਮਾਰਨਾ ਬੜਾ ਜ਼ਰੂਰੀ ਆ। ਤਾਂ ਇਸ ਤਰ੍ਹਾਂ ਸੁਬਾਹ ਸੁਬਾਹ 2 ਘੰਟੇ ਲਾ ਲਈਦੇ ਆ। ਤੇ ਜਿੱਦਣ ਕੋਈ ਮੇਲਾ ਮੂਲਾ ਅਟੈਂਡ ਕਰਨਾ ਹੁੰਦਾ ਬਾਈ, ਫਿਰ ਉੱਦਣ ਆਪਾਂ ਉੱਧਰ ਹੁੰਦੇ ਆ। ਅੱਗੇ ਪਿੱਛੇ ਜਿਹੜਾ ਕੰਮ ਆ ਉਹ ਆਪਾਂ ਆਪਦੇ ਬੰਦੇ ਦੇ ਨਾਲ ਲੱਗੀਦਾ, ਇੰਨੇ ਨਾਲ ਉਹਦਾ ਵੀ ਹੌਸਲਾ ਜਿਹਾ ਬਣਿਆ ਰਹਿੰਦਾ ਵੀ ਮੇਰੇ ਨਾਲ ਲੱਗੇ ਆ ਕੰਮ ਤੇ। ਤੇ ਕੱਲ੍ਹ ਨੂੰ ਜਿਹੜਾ ਹੈਗਾ ਜੀ 18 ਤਰੀਕ ਨੂੰ ਫਰੀਦਕੋਟ ਦਾ ਮੇਲਾ ਹੈ, ਕਿਸਾਨੀ ਮੇਲਾ ਫੇਰ ਆ ਗਿਆ ਉੱਥੇ, ਤੇ ਆਪਾਂ ਨੂੰ ਵੀ ਬਾਈ ਉੱਥੇ ਇਹਨਾਂ ਨੇ ਬੁਲਾਇਆ ਵੀ ਪਹੁੰਚੋ ਜੇ। ਤੇ ਕੱਲ੍ਹ ਨੂੰ ਫਿਰ ਆਪਾਂ ਕਿਸਾਨੀ ਮੇਲੇ ਤੇ ਫਰੀਦਕੋਟ ਵਾਲੇ ਤੇ ਵੀ ਪਹੁੰਚਾਂਗੇ। ਤੇ ਅੱਜ ਜਿਹੜਾ ਹੈਗਾ ਟਾਈਮ, ਅੱਜ ਹੈਗਾ ਜੀ ਐਤਵਾਰ, ਤੇ ਆਪਾਂ ਅੱਜ ਜਿੰਨੇ ਵੀ ਆਹ ਹੈਗੇ ਆ ਗੋਭੀ ਦੇ ਉਤਲੇ ਬੈੱਡ ਆ ਉਹ ਗੁੱਡ ਕੇ ਕੁਛ ਕੁ ਵਾਹਣ 'ਚ ਆਪਾਂ ਆਪਦੇ ਖਾਣ ਵਾਸਤੇ ਜਿਹੜੇ ਆ ਬੈੱਡ ਵਿਹਲੇ ਪਏ ਸੀ ਉਹਨਾਂ 'ਤੇ ਸਾਰੀਆਂ ਵਰਾਇਟੀਆਂ ਹੀ ਲਾਈਆਂ, ਦੇਸੀ ਟਿੰਡੋ, ਸੈਂਚਰੀ, ਖੀਰਾ, ਜੋ ਵੀ ਆਪਾਂ ਘਰੇ ਸਬਜ਼ੀ ਵਰਤਦੇ ਹਾਂ। ਤੇ ਨਾਲ ਨਾਲ ਆਪਣਾ ਜਿਹੜਾ ਬਾਗ ਆ ਉਹ ਤਿਆਰ ਹੋ ਰਿਹਾ, ਨਾਲੇ ਆਪਣੀ ਜਿਹੜੀ ਗੋਭੀ ਦੀ ਫਸਲ ਵਿੱਚੋਂ ਆਪਾਂ ਲੈ ਰਹੇ ਹਾਂ। ਬਾਕੀ ਬੈੱਡ ਵਿਹਲੇ ਪਏ ਆ ਆਹ, ਇਹਨਾਂ ਬੈੱਡਾਂ 'ਤੇ ਵੀ ਆਪਾਂ ਜੋ ਵੀ ਲਾਉਣਾ ਉਹ ਲਾ ਸਕਦੇ ਹਾਂ। ਇਹ ਇਸ ਤਰ੍ਹਾਂ ਜਿਹੜੀ ਸਫਾਈ ਆ ਜਿਹੜੀ ਜੀ, ਰੰਦਾ ਮਾਰਨਾ ਜ਼ਰੂਰੀ ਆ। ਜਿੰਨਾ ਵੀ ਬਾਥੂ ਛੋਟਾ ਜਾਂ ਵੱਡਾ ਸਭ ਆਪਾਂ ਕਹਿ ਸਕਦੇ ਹਾਂ ਵੀ ਇਸ ਤਰ੍ਹਾਂ ਰੰਦਾ ਜਿਹਾ ਵੱਜ ਜੇ ਤੇ ਇੰਨੇ ਨਾਲ ਹੀ ਜਿਹੜਾ ਹੈਗਾ ਸਫਾਈ ਹੋ ਜੂਗੀ।
ਤੇ ਸੁਬਾਹ ਸੁਬਾਹ 2-3 ਘੰਟੇ ਲਾ ਲਈਦੇ ਆ, ਨਾਲੇ ਤਾਂ ਮਾੜਾ ਜਿਹਾ ਸਰੀਰ ਖੁੱਲ੍ਹ ਜਾਂਦਾ ਤੇ ਨਾਲੇ ਆਪਣਾ ਜਿਹੜਾ ਕੰਮ ਆ ਇਹ ਉਹ ਹੋ ਜਾਂਦਾ। ਫ਼ਰੀਦਕੋਟ ਜਿਹੜਾ 18 ਦਾ ਮੇਲਾ, ਕਿਸਾਨੀ ਮੇਲਾ, ਉਹਦੇ ਤੇ ਸਾਰੇ ਭਰਾਵਾਂ ਨੂੰ ਫੇਰ ਕੱਲ੍ਹ ਨੂੰ ਆਪਾਂ ਮਿਲਾਂਗੇ, ਕਰਾਂਗੇ ਗੱਲਾਂ ਬਾਤਾਂ ਖੇਤੀ ਬਾਰੇ। ਜੋ ਭਰਾ ਆਪਣੇ ਨਾਲੋਂ ਅਲੱਗ ਕੋਈ ਖੇਤੀ ਕਰਦਾ ਉਹਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਜਾਂ ਆਪਾਂ ਆਪਦੇ ਲੈਵਲ ਦੀ ਜਿਹੜੀ ਗੱਲ ਆ ਉਹ ਕਰਾਂਗੇ। ਬਣੇ ਰਹੋ ਜੀ YouTube ਨਾਲ ਤੇ Facebook page ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।